ਹੈਲੋ। ਸਭ ਤੋਂ ਪਹਿਲਾਂ ਨਗਰ ਨਿਵਾਸੀ ਪਿੰਡ ਠੱਠਾ ਔਰ ਜਿੰਨੀਆਂ ਵੀ ਦੂਰੋਂ ਨੇੜਿਓਂ ਸੰਗਤਾਂ ਪਹੁੰਚੀਆਂ ਹੋਈਆਂ, ਤੁਹਾਡੀ ਆਪਣੀ ਬਬਲੀ ਬਰਾੜ ਸਾਰੀ ਪਾਰਟੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਜੀ। ਅੱਜ ਦੇ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਜੀ। ਬੜੀ ਖੁਸ਼ੀ ਹੋਈ ਹੈ ਜੀ ਕਿ ਤੁਹਾਡੇ ਸਨਮੁਖ ਹੋਏ ਆ। ਇਹ ਸਿਹਰਾ ਸਾਡੇ ਵੀਰ ਜੰਟੇ ਨੂੰ ਵੀ ਜਾਂਦਾ ਹੈ ਕਿ ਜਿਨ੍ਹਾਂ ਨੇ ਬੁਲਾ ਕੇ ਸਾਨੂੰ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਵਾਏ ਨੇ, ਤੁਹਾਡੇ ਰੂਬਰੂ ਤੁਹਾਡੇ ਵਿੱਚ ਪਰਫਾਰਮੈਂਸ ਕਰਨ ਦਾ, ਤੁਹਾਡੇ ਵਿੱਚ ਮਨੋਰੰਜਨ ਤੁਹਾਡਾ ਕਰਨ ਦਾ ਸਾਨੂੰ ਮੌਕਾ ਬਖਸ਼ਿਆ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਲੱਖ ਦਾਤਾ ਜੀ ਦੀ ਦਰਗਾਹ ਤੇ ਤੁਸੀਂ ਮੇਲਾ ਮਨਾਉਂਦੇ ਜੇ, ਮਨਾਉਂਦੇ ਆ ਰਹੇ ਜੇ। ਐਤਕੀ ਸਾਲ ਵੀ ਬਹੁਤ ਵਧੀਆ, ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ। ਬਹੁਤ ਖੁਸ਼ੀ ਹੋਈ ਜੀ ਮਿਲ ਕੇ ਸਾਰਿਆਂ ਨੂੰ। ਸੋ ਸਾਡੇ ਤੋਂ ਪਹਿਲਾਂ ਬੜੇ ਪਿਆਰੇ ਪਿਆਰੇ ਕਲਾਕਾਰ ਗਾ ਕੇ ਗਏ ਨੇ। ਸਾਰੇ ਹੀ ਜਿੱਥੋਂ ਵੀ ਦੂਰੋਂ ਨੇੜਿਓਂ ਆਏ ਸਾਰੇ ਕਲਾਕਾਰ, ਸਾਰਿਆਂ ਦੇ ਨਾਂ ਤੇ ਇੱਕ ਵਾਰੀ ਤਾੜੀ ਲਾ ਦਿਓ ਜੀ, ਕਿਉਂਕਿ ਉਹ ਜਿਸ ਤਰ੍ਹਾਂ ਜੰਟੇ ਵੀਰ ਨੇ ਕਿਹਾ ਸੀ ਵੀ ਮੱਖੀ ਮਾਰਨ ਵਾਲੀ ਗੱਲ ਨਹੀਂ, ਜਦੋਂ ਤੁਸੀਂ ਭਾਵੇਂ ਛੋਟੀ ਤਾੜੀ ਲਾਉਂਦੇ ਚਾਹੇ ਵੱਡੀ ਲਾਉਂਦੇ ਆ, ਉਹ ਜਿਹੜਾ ਮਨ ਨੂੰ ਸਕੂਨ ਮਿਲ ਜਾਂਦਾ ਕਲਾਕਾਰ ਨੂੰ, ਦਿਲ ਬਹੁਤ ਵੱਧ ਜਾਂਦਾ। ਤੇ ਜਦੋਂ ਤੁਸੀਂ ਮਾਣ ਸਨਮਾਨ ਦਿੰਦੇ ਜੇ, ਪਿਆਰ ਦਿੰਦੇ ਜੇ, ਤੇ ਉਹਦੇ ਨਾਲ ਤੇ ਹੋਰ ਦਿਲ ਤੋਂ ਗਾਉਂਦਾ ਨਾ ਕਲਾਕਾਰ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੇ ਸਹਿਯੋਗ ਦਿੰਦੇ ਜੇ, ਪਿਆਰ ਦਿੰਦੇ ਜੇ, ਜੀਂਦੇ ਵਸਦੇ ਰਹੋ, ਇਸੇ ਤਰ੍ਹਾਂ ਹੀ ਮੇਲੇ ਮਨਾਉਂਦੇ ਰਹੋ ਤੇ ਤਰੱਕੀਆਂ ਕਰੋ। ਇਹੀ ਆਸ਼ੀਰਵਾਦ ਆ, ਸ਼ੁਰੂਆਤ 'ਚ ਵੀ ਦੇ ਰਹੀ ਹਾਂ ਤੇ ਐਂਡ ਤੇ ਵੀ ਆਪਾਂ ਆਸ਼ੀਰਵਾਦ ਦੇ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਕਹਿੰਦੇ ਭੈਣਾਂ ਨੇ ਬਹੁਤ ਪਿਆਰ ਨਾਲ ਮੈਨੂੰ ਯਾਦ ਕੀਤਾ ਹੈ ਤੇ ਮੈਨੂੰ ਵੀ ਨਹੀਂ ਚੰਗਾ ਲੱਗਦਾ ਜਿੱਥੇ ਭੈਣਾਂ ਨਾ ਹੋਣ, ਮੈਨੂੰ ਮੇਲਾ ਪਸੰਦ ਨਹੀਂ ਲੱਗਦਾ। ਸਿੱਧੀ ਮੈਂ ਦੱਸਾਂ, ਜਿੱਥੇ ਭੈਣਾਂ ਹੁੰਦੀਆਂ ਨੇ ਤੇ ਮੈਨੂੰ ਬਹੁਤ ਮਜ਼ਾ ਆਉਂਦਾ ਗਾਉਣ ਦਾ। ਗੁੱਸਾ ਨਾ ਕਰਿਓ ਭਾਜੀ, ਕਿਉਂਕਿ ਸਾਡੇ ਭਾਜੀ ਉਹਨਾਂ ਦਾ, ਸਾਡੇ ਵੀਰਾਂ ਦਾ ਵੀ ਸਹਿਯੋਗ ਹੁੰਦਾ ਹੈ, ਪਰ ਜਿੱਥੇ ਭੈਣਾਂ, ਕਿਉਂਕਿ ਜਿਹੜੇ ਗੀਤ ਭੈਣਾਂ ਵਾਸਤੇ ਲੈ ਕੇ ਆਏ ਹੁੰਦੇ ਆ, ਖਾਸ ਕਰਕੇ ਮੈਂ ਤੇ ਬਹੁਤ ਪਿਆਰੇ ਪਿਆਰੇ ਗੀਤ ਆਪਣੇ ਵੱਲੋਂ ਕੋਸ਼ਿਸ਼ ਕਰਦੀ ਰਹਿੰਦੀ ਹਾਂ ਵੀ ਕੁਛ ਨਾ ਕੁਛ ਨਵਾਂ ਸਾਡੀਆਂ ਭੈਣਾਂ ਵਾਸਤੇ ਕਰਦੇ ਰਹੀਏ, ਲੈ ਕੇ ਆਈਏ। ਸੋ ਸੱਸਾਂ ਨੂੰਹਾਂ ਵਾਲੀ ਬਹੁਤ ਪਿਆਰੀਆਂ ਪਿਆਰੀਆਂ ਨੋਕ ਝੋਕਾਂ ਜਿਹੜੀਆਂ ਉਹ ਸਾਰੀਆਂ ਨਾਲ ਨਾਲ ਮਨੋਰੰਜਨ ਕਰਾਂਗੇ ਤੁਹਾਡਾ, ਤੁਹਾਨੂੰ ਸੁਣਾ ਕੇ ਜਾਊਂਗੀ। ਉਸ ਤੋਂ ਪਹਿਲਾਂ ਬਾਬਾ ਜੀ ਦੇ ਦਰਬਾਰ ਤੇ ਉਸ ਰੱਬ ਦਾ ਓਟ ਆਸਰਾ ਲੈ ਲਈਏ। ਕਹਿੰਦੇ ਕੋਈ ਵੀ ਕੰਮ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਉਸ ਰੱਬ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਉਹਨਾਂ ਦੀ ਰਜ਼ਾ ਵਿੱਚ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਉਹਨਾਂ ਦਾ ਓਟ ਆਸਰਾ ਲੈ ਲਈਏ। ਸੋ ਸਾਰਿਆਂ ਦਾ, ਸਾਊਂਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਪਿਆਰੀ ਸਾਊਂਡ ਸਾਡੇ ਮਾਨਯੋਗ ਆਰੀਅਲ ਸਾਊਂਡ, ਇੱਕ ਵਾਰੀ ਤਾੜੀ ਲਾ ਦਿਓ ਜ਼ੋਰਦਾਰ। ਤੇ ਸਭ ਤੋਂ ਬਹੁਤ ਪਿਆਰੀ ਵੱਡੀ ਤਾੜੀ ਜਿਹੜੀ ਚੈਨਲ ਵਾਲਿਆਂ ਦੇ ਨਾਂ ਤੇ ਸਾਡੇ ਦਿਲਬਾਗ ਹੁੰਦਲ ਜੀ ਤੇ ਸਾਡੇ ਵੀਰ ਜੀ, ਸਪੈਸ਼ਲ ਧੰਨਵਾਦ Avtar Bhinder ਜੀ, ਇੱਕ ਵਾਰੀ ਜ਼ੋਰਦਾਰ ਤਾੜੀ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਕਵਰ ਕਰਕੇ ਤੇ ਸਾਰਿਆਂ ਦੇ ਤਾਈਂ, ਜਿਨ੍ਹਾਂ ਨੇ ਨਹੀਂ ਵੀ ਵੇਖਿਆ ਕਿਉਂਕਿ ਜਿਹੜੇ ਘਰਾਂ ਵਿੱਚ ਵੀ ਬੈਠੇ ਨੇ ਉਹ ਵੀ ਵੇਖ ਸਕਣਗੇ। ਸੋ ਇਹ ਪਹੁੰਚਾ ਰਹੇ ਨੇ ਤੇ ਇਹਨਾਂ ਦਾ ਬਹੁਤ ਸਹਿਯੋਗ ਹੈ, ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ। ਸੋ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਮੈਂ ਬਹੁਤ ਬਹੁਤ ਮਾਫੀ ਮੰਗਦੀ ਹਾਂ, ਕਿਉਂਕਿ ਸਾਰਿਆਂ ਦਾ ਹੀ ਸਹਿਯੋਗ ਹੈ। ਪਹਿਲੀ ਤੇ ਗੱਲ ਮਾਫੀ ਮੰਗਣ ਦੀ ਕੋਈ ਗੱਲ ਨਹੀਂ, ਕਿਉਂਕਿ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਹੈ। ਸਾਰਿਆਂ ਨੇ, ਕਿਸੇ ਨੇ ਘੱਟ ਦਿੱਤਾ, ਕਿਸੇ ਨੇ ਵੱਧ ਦਿੱਤਾ, ਪਰ ਸਹਿਯੋਗ ਸਾਰਿਆਂ ਦਾ ਇੱਕੋ ਜਿਹਾ ਹੈ। ਇੱਕ ਵਾਰੀ ਸਾਰੇ ਜਾਣੇ ਆਪੋ ਆਪਣੇ ਨਾਂ ਤੇ ਤਾੜੀ ਲਾ ਦਿਓ, ਪਿੰਡ ਠੱਠੇ ਵਾਲੇ ਔਰ ਦੂਰੋਂ ਨੇੜਿਓਂ ਆਈਆਂ ਸੰਗਤਾਂ। ਹਾਂਜੀ, ਇਜਾਜ਼ਤ ਹੈ, ਆਓ ਰੱਬ ਦਾ ਨਾਂ ਲਈਏ। ਉਸ ਤੋਂ ਬਾਅਦ ਰੰਗਾ ਰੰਗ ਗੀਤਾਂ ਦਾ ਗੁਲਦਸਤਾ ਲੈ ਕੇ ਹਾਜ਼ਰ ਹਾਂ ਤੁਹਾਡੀ ਆਪਣੀ ਬਬਲੀ ਬਰਾੜ। ਹਾਂਜੀ। ਹਰ ਚੀਜ਼ ਕਹਿੰਦੇ ਸਮੇਂ ਨਾਲ ਹੋਵੇ ਤਾਂ ਵਧੀਆ ਲੱਗਦੀ ਹੈ। ਬਾਕੀ ਤੁਸੀਂ ਸਾਰੇ ਸਮਝਦਾਰ ਹੋ, ਕਹਿਣ ਦੀ ਲੋੜ ਨਹੀਂ, ਪਰ ਫਿਰ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਸਮਝਾਉਣਾ ਉਹਨਾਂ ਨੂੰ ਬਹੁਤ ਜ਼ਰੂਰੀ ਹੈ। ਜਿੱਦਾਂ ਅਸੀਂ ਵੀ ਬੱਚੇ ਸੀ ਤਾਂ ਉਦੋਂ ਸਾਨੂੰ ਵੀ ਸਮਝ ਨਹੀਂ ਸੀ, ਬਹੁਤ ਬਹੁਤ ਗਲਤੀਆਂ, ਸੋ ਗਲਤੀਆਂ ਤੋਂ ਹੀ ਸਿੱਖਦਾ ਇਨਸਾਨ। ਆਓ ਜੀ, ਕਹਿੰਦੇ ਸਮੇਂ ਸਮੇਂ ਤੇ ਬੱਦਲ ਵਰਸਦਾ ਰਹੇ, ਬੱਦਲ ਵਰਸਦਾ ਰਹੇ, ਸਮੇਂ ਸਮੇਂ ਤੇ ਬੱਦਲ ਵਰਸਦਾ ਰਹੇ, ਸਮੇਂ ਤੇ ਬੱਦਲ ਵਰਸਦਾ ਰਹੇ, ਤੇ ਕਿਤੇ ਜੁੜ ਨਾ ਸਕ ਜਾਏ ਕਾਵਾਂ ਦੀ, ਕਾਵਾਂ ਦੀ। ਬੰਦੇ ਦੇ ਦਿਲ ਵਿੱਚੋਂ ਭੁੱਲੇ ਨਾ ਕਦੇ ਦਾਤਾ, ਹਾਂ ਬੰਦੇ ਦੇ ਦਿਲ ਵਿੱਚੋਂ ਭੁੱਲੇ ਨਾ ਕਦੇ ਦਾਤਾ, ਤੇ ਸੇਵਾ ਪਾਕ ਪਵਿੱਤਰ ਥਾਵਾਂ ਦੀ, ਥਾਵਾਂ ਦੀ। ਭਾਵੇਂ ਕੱਚ ਬਣਾ, ਭਾਵੇਂ ਕੱਚ ਬਣਾ, ਭਾਵੇਂ ਕੱਚ ਬਣਾ, ਭਾਵੇਂ ਹੀਰਾ ਤੂੰ, ਤੇ ਬਬਲੀ ਖਾਕ ਹੈ ਤੇਰਿਆਂ ਰਾਵਾਂ ਦੀ, ਰਾਵਾਂ ਦੀ। ਬਬਲੀ ਖਾਕ ਹੈ ਤੇਰਿਆਂ ਰਾਵਾਂ ਦੀ। ਹਾਂ ਖਸ ਖਸ ਜਿੰਨੀ ਕਦਰ ਨਾ ਮੇਰੀ, ਤੇ ਉਸ ਸਾਹਿਬ ਹੱਥ ਵਡਿਆਈਆਂ। ਮੈਂ ਗਲੀਆਂ ਦਾ ਰੂੜਾ ਕੂੜਾ, ਤੇ ਮੈਨੂੰ ਤਖਤ ਬਿਠਾਇਆ ਸਾਈਆਂ।
ਤੇ ਮੈਨੂੰ ਤਖਤ ਬਿਠਾਇਆ ਸਾਈਆਂ। ਇਸੀ ਪਰਮਾਤਮਾ ਦੇ ਦਰ ਤੇ ਹਾਜ਼ਰੀ। ਸੋ ਕਹਿੰਦੇ ਉੱਠ ਤੜਕੇ ਤੇ ਰੱਬ ਰੱਬ ਕਰਨਾ ਪੈਂਦਾ, ਜਿੰਦ ਨੂੰ ਗੁਰਾਂ ਕੋ ਗਹਿਣੇ ਧਰਨਾ। ਸੱਚੇ ਰੱਬ ਕੋਲੋਂ ਪੈਂਦਾ ਸਦਾ ਡਰਨਾ ਤੇ ਸੌਖਾ ਨਹੀਂ ਫਕੀਰ ਬਣਨਾ। ਸੋ ਫਕੀਰੀ ਪਾਉਣੀ ਬਹੁਤ ਔਖੀ ਹੈ। ਐਵੇਂ ਨਹੀਂ ਪੰਜਾਬ ਦੇ ਵਿੱਚ ਆਪਣੇ ਮੇਲੇ ਲੱਗਦੇ, ਆਪਾਂ ਬੜੀ ਧੂਮਧਾਮ ਨਾਲ ਮੇਲੇ ਮਨਾਉਂਦੇ ਆ, ਕਿਉਂਕਿ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਹੈ ਫਕੀਰੀਆਂ ਗੁਰੂਆਂ ਪੀਰਾਂ ਦੀਆਂ। ਸੋ ਤਾਂ ਹੀ ਯਾਦ ਕਰਦੇ ਆ। ਆਓ ਜੀ ਬਾਬਾ ਜੀ ਦੇ ਦਰਬਾਰ ਤੇ ਅਸੀਂ ਸ਼ੇਰ ਨਾਲ ਹਾਜ਼ਰੀ। ਸੋ ਇਹਦੇ ਨਾਲ ਹੀ ਵਾਰ
Hello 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 hello.
ਹੋ ਲੈ ਕੇ ਕਲਗੀਧਰ ਤੋਂ ਥੱਪੜਾ ਦਿੱਤਾ ਚਰਨੀ ਸੀਸ ਨਵਾ। ਲੈ ਕੇ ਕਲਗੀਧਰ ਤੋਂ ਥੱਪੜਾ ਦਿੱਤਾ ਚਰਨੀ ਸੀਸ ਨਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਂ ਦਾ ਨਾਮ ਬਦਲਾ। ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਂ ਦਾ ਨਾਮ ਬਦਲਾ। ਉਹਦੇ ਥਰ ਥਰ ਡੋਲੇ ਫਰਕਦੇ ਫਰਕਦੇ ਗਿਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਤਲਵਾਰ ਤੇ, ਉਹਨੂੰ ਚੜ ਗਿਆ ਸੀ ਚਾ। ਸੱਜਾ ਹੱਥ ਗਿਆ
ਤਲਵਾਰ ਤੇ,
ਉਹਨੂੰ ਚੜ ਗਿਆ ਸੀ ਉਹ ਤੁਰ ਪਿਆ ਵੱਲ ਦਿੱਤੀ ਚੋਟ ਨਗਾਰੇ ਲਾ।
ਸਰਹੰਦ ਦਾ,
ਉਹ ਤੁਰ ਪਿਆ ਵੱਲ
ਸਰਹੰਦ ਦਾ,
ਦਿੱਤੀ ਚੋਟ ਨਗਾਰੇ ਲਾ। ਸ੍ਰੀ ਸਾਹਿਬ ਦੇ ਖੰਡੇ ਚਮਕਦੇ ਚਮਕਦੇ, ਜਾਵੇ ਕਰਦਾ ਸਭ ਫਨਾ। ਮੁਗਲਾਂ ਦੇ ਸੱਥਰ ਰਈਆਂ ਤੇ ਗਜ਼ਰਾਂ ਨੂੰ ਹੁਕਮ ਵਾਲੇ ਸੋਹਣਿਆ ਸਿੰਘ ਰਹੇ ਜਕਾਰੇ ਪਈਆਂ ਭਾਜੜਾਂ ਖਾਣੇ ਵਜੀਦ ਨੂੰ, ਵਜੀਦ ਨੂੰ ਗਿਆ
ਲੱਦਦਾ, ਖਾ, ਨਿਹਾਲ ਦੇ ਲਾ। ਸੁੱਚਾ ਨੰਦ ਘਬਰਾ।
ਸੂਬਾ ਕੰਬ ਗਿਆ ਸਰਹੰਦ ਗਈ ਜਾਨ ਮੁੱਠੀ ਦੇ ਵਿੱਚ।
ਦਾ, ਵਿੱਚ
ਸੂਬਾ ਕੰਬ ਗਿਆ ਗਈ ਜਾਨ ਮੁੱਠੀ ਦੇ ਵਿੱਚ।
ਸਰਹੰਦ ਦਾ,
ਹਾਏ ਅੱਜ ਬੰਦੇ ਦਿੱਤੀ ਇੱਟ ਨਾਲ ਇੱਟ ਖੜਕਾ।
ਸਰਹੰਦ ਦੀ
ਹਾਏ ਅੱਜ ਬੰਦੇ ਸਰਹੰਦ ਦੀ ਦਿੱਤੀ ਇੱਟ ਨਾਲ ਇੱਟ ਉਹਨੇ ਦੇਵ ਤਰੀਕਿਆਂ ਵਾਲਿਆ ਵਾਲਿਆ ਦਿੱਤਾ ਕਿਲਾ ਹੰਕਾਰ ਦਾ ਢਾਹ।
ਖੜਕਾ।